ਨਵੀਂ ਪੰਜਾਬੀ ਫਿਲਮ ਸੰਗਰਾਂਦ ਦੀ ਸਟਾਰ ਕਾਸਟ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੀ ਹੈ। ਪੰਜਾਬੀ ਫਿਲਮਾਂ ਦੇ ਮਸ਼ਹੂਰ ਐਕਟਰ ਗੈਵੀ ਚਹਿਲ, ਜਿਹੜੇ ਕਿ ਬਾਲੀਵੁੱਡ 'ਚ ਵੀ ਔਰ ਪੰਜਾਬੀ ਫਿਲਮਾਂ 'ਚ ਵੀ ਕੰਮ ਕਰ ਚੁੱਕੇ ਆ, ਉਹ ਇਸ ਫਿਲਮ 'ਚ ਲੀਡ ਰੋਲ 'ਚ ਨੇ। ਉਹਨਾਂ ਦੇ ਨਾਲ ਸਪੋਰਟਿੰਗ ਰੋਲ 'ਚ ਹੈਗੇ ਨੇ ਸ਼ਰਨ ਕੌਰ। ਦੋਵੇਂ ਕਲਾਕਾਰਾਂ ਨੇ ਮੱਥਾ ਟੇਕਦੇ ਹੋਏ ਫਿਲਮ ਦੀ ਕਾਮਯਾਬੀ ਦੀ ਅਰਦਾਸ ਕੀਤੀ ਹੈ। ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫਿਲਮ ਬਾਰੇ ਦੱਸਿਆ ਗਿਆ ਕਿ ਫਿਲਮ ਬਹੁਤ ਹੀ ਸ਼ਾਨਦਾਰ ਹੈ ਤੇ ਵਧੀਆ ਹੈ, ਇਸ ਦੀ ਸ਼ੂਟਿੰਗ ਪੰਜਾਬ 'ਚ ਹੋਈ ਹੈ। ਬਾਕੀ ਦੀ ਗੱਲਬਾਤ ਆਓ ਸੁਣਦੇ ਹਾਂ ਕੀ ਕਹਿਣਾ ਇਹਨਾਂ ਦਾ।
ਹਰਿਮੰਦਰ ਸਾਹਿਬ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ ਅੱਜ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ ਜੀ। ਸੰਮਤ ਪੰਜ ਸੌ ਛਿਆਹਠ ਹੈ ਸ਼ਾਇਦ, ਜੇ ਮੈਂ ਰੋਂਗ ਨਾ ਹੋਵਾਂ ਪੰਜ ਸੌ ਛਪੰਜਾ। ਸਾਰਿਆਂ ਨੂੰ ਨਵੇਂ ਸਾਲ ਦੇ ਬਹੁਤ ਬਹੁਤ ਮੁਬਾਰਕਾਂ। ਸੰਗਰਾਂਦ ਹੈ, ਪੰਚਮੀ ਵੀ ਹੈ ਤੇ ਅੱਜ ਅਸੀਂ ਇੱਥੇ ਆਪਣੀ ਫਿਲਮ ਸੰਗਰਾਂਦ ਦੇ ਲਈ ਬਾਈ ਮਾਰਚ ਨੂੰ ਰਿਲੀਜ਼ ਹੋਣੀ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਨ ਆਏ ਹਾਂ, ਮੱਥਾ ਟੇਕਣ ਆਏ ਹਾਂ ਕਿ ਫਿਲਮ ਨੂੰ ਕਾਮਯਾਬੀ ਬਖਸ਼ਣ। ਜਦੋਂ ਅਸੀਂ ਫਿਲਮ ਦੀ ਸ਼ੂਟਿੰਗ ਵੀ ਸਟਾਰਟ ਕੀਤੀ ਸੀ, ਉਦੋਂ ਵੀ ਆਸ਼ੀਰਵਾਦ ਲੈ ਕੇ ਗਏ ਸੀਗੇ। ਬਹੁਤ ਵਧੀਆ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਸਾਡੀ ਫਿਲਮ ਦੀ ਸ਼ੂਟਿੰਗ ਮੁਕੰਮਲ ਹੋ ਗਈ। ਬਸ ਹੁਣ ਮਿਹਨਤਾਂ ਨੂੰ ਰੰਗ ਲਾਉਣ ਵਾਹਿਗੁਰੂ ਜੀ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ।
ਇਸ ਫਿਲਮ ਦਾ ਨਾਮ ਸੰਗਰਾਂਦ ਰੱਖਿਆ, ਕਿਸ ਤਰ੍ਹਾਂ ਦੀ ਫਿਲਮ ਹੈ?
ਸੰਗਰਾਂਦ ਜੀ ਆਪਣਾ ਜ਼ਿੰਦਗੀ ਦੇ ਨਾਲ ਇਹਨੂੰ ਜੋੜਿਆ ਗਿਆ ਕਿ ਰਿਸ਼ਤਿਆਂ ਦੀ ਅਹਿਮੀਅਤ ਵੀ ਸੰਗਰਾਂਦ ਜਿਵੇਂ ਆਪਾਂ ਸਾਰੇ ਮਨਾਉਂਦੇ ਹਾਂ ਜੀ, ਵੀ ਸਾਡੇ ਦੇਸੀ ਮਹੀਨੇ ਦਾ ਪਹਿਲਾ ਦਿਨ ਸੰਗਰਾਂਦ ਹੁੰਦਾ, ਵੀ ਪੂਰਾ ਮਹੀਨਾ ਖੁਸ਼ੀਆਂ ਦਾ ਬੀਤੇ। ਉੱਦਾਂ ਹੀ ਜਿਹੜੇ ਸਾਡੇ ਜ਼ਿੰਦਗੀ ਦੇ ਵਿੱਚ ਸਾਹਿਬ ਤੇ ਕੀਰਤ ਦੀ ਕਹਾਣੀ ਹੈਗੀ ਹੈ, ਰਿਸ਼ਤਿਆਂ ਦੇ ਵਿੱਚ ਕਿੱਦਾਂ ਉਤਾਰ ਚੜ੍ਹਾਅ ਆਉਂਦੇ ਨੇ।
ਰੁੱਤਾਂ ਦੇ ਹਿਸਾਬ ਨਾਲ ਜਿੱਦਾਂ ਇਮੋਸ਼ਨਸ ਚੇਂਜ ਹੁੰਦੇ ਨੇ, ਉਹਦੇ ਬੇਸ
ਕਿਸ ਤਰ੍ਹਾਂ ਦਾ ਰੋਲ ਹੈ
ਆ ਇਹਦਾ ਬਚਪਨ ਤੋਂ ਲੈ ਕੇ ਸਾਹਿਬ ਦੀ, ਮਤਲਬ ਹੁਣ ਮੈਂ ਫਿਰ ਕਿੱਦਾਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਦੱਸ, ਚਲੋ ਬਚਪਨ ਤੋਂ ਲੈ ਕੇ ਆਫਟਰ ਮੈਰਿਜ ਪੂਰੀ ਉਹਦੀ ਜਰਨੀ ਹੈ, ਉਹਦੇ ਵਿੱਚ ਕੀ ਕੁਛ ਹੁੰਦਾ, ਕਿੱਦਾਂ ਰਿਸ਼ਤੇ ਜੁੜਦੇ ਨੇ, ਵਿਛੜਦੇ ਨੇ। ਸੋ ਉੱਦਾਂ ਹੀ ਬਾਕੀ ਕਿਰਦਾਰ ਕੀਰਤ ਦੱਸਣਗੇ, ਸ਼ਰਨ ਉਹਨਾਂ ਦਾ ਕਿਰਦਾਰ ਹੈ, ਇਹ ਇਹਨਾਂ ਦੀ ਜ਼ਿੰਦਗੀ 'ਚ ਆਉਂਦੇ ਆ, ਇਹ ਇਹਨਾਂ ਦੀ ਆਪਣੀਆਂ ਕੀ ਮਜਬੂਰੀਆਂ, ਇਹਨਾਂ ਦੇ ਕੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਨੇ, ਪਰ ਉਹ ਸਾਰੇ ਆਪਣੇ ਗਮ ਭੁੱਲ ਕੇ ਜਾਂ ਕੋਈ ਚੀਜ਼ਾਂ ਕੋਈ ਮਤਲਬ ਵੀ ਨਾ ਵਧੀਆ ਘਟਨਾਵਾਂ ਸ਼ਬਦ ਕੀ ਉਹਨੂੰ ਕਹਾਂਗੇ, ਉਹ ਵਾਪਰੀਆਂ ਨੇ, ਪਰ ਉਹ ਸਭ ਭੁੱਲ ਕੇ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰੀਏ, ਉਹੀ ਸੰਗਰਾਂਦ ਹੈ।
ਸ਼ੂਟਿੰਗ
ਪੰਜਾਬ ਦੇ ਵਿੱਚ ਹੀ ਜ਼ਿਆਦਾ ਬਠਿੰਡੇ ਇਲਾਕੇ ਦੇ ਵਿੱਚ ਹੋਈ ਹੈ, ਪਰ ਕਈ ਹੋਰ ਲੋਕੇਸ਼ਨਸ ਦੇ ਵਿੱਚ ਵੀ, ਜ਼ਿਆਦਾ ਪੰਜਾਬ ਦੇ ਵਿੱਚ ਹੀ ਹੋਈ ਹੈ।
ਹਾਂਜੀ ਮੈਮ।
ਹਾਂਜੀ, ਸੰਗਰਾਂਦ ਐਕਚੁਅਲੀ ਅੱਜ ਬਹੁਤ ਵਧੀਆ ਦਿਨ ਹੈ, ਜਿੱਦਾਂ ਗੈਵੀ ਜੀ ਨੇ ਕਿਹਾ ਅੱਜ ਸੰਗਰਾਂਦ ਵੀ ਆ ਔਰ ਸਾਡੀ ਮੂਵੀ ਦਾ ਨਾਮ ਸੰਗਰਾਂਦ, ਔਰ ਪਹਿਲੇ ਦਿਨ ਸਾਡੀ ਪ੍ਰਮੋਸ਼ਨ ਇੱਥੋਂ ਹੋ ਰਹੀ ਹੈ, ਦਰਬਾਰ ਸਾਹਿਬ ਤੋਂ ਹੋ ਰਹੀ ਹੈ, ਜੋ ਕਿ ਵੀ ਆਰ ਬਲੈਸਡ। ਔਰ ਇਹਦੇ ਵਿੱਚ ਕਾਫੀ ਜ਼ਿਆਦਾ ਫਲੇਵਰ, ਐਕਸ਼ਨ ਵੀ ਹੈ, ਰੋਮਾਂਸ ਵੀ ਹੈ। ਔਰ ਗੈਵੀ ਜੀ ਦੇ ਕਿਰਦਾਰਾਂ ਦੀ ਗੱਲ ਕਰਦੇ, ਤੁਸੀਂ ਜੇ ਟ੍ਰੇਲਰ ਦੇਖਿਆ ਹੋਊਗਾ ਤਾਂ ਉਹਦੇ ਵਿੱਚ ਤਿੰਨ ਲੁੱਕਸ ਨੇ, ਜੋ ਕਿ ਤਿੰਨੇ ਡਿਫਰੈਂਟ ਕੈਰੈਕਟਰ ਰਿਪਰੈਜ਼ੈਂਟ ਕਰਦੇ ਨੇ। ਤੇ ਜਦੋਂ ਤੁਸੀਂ ਬਾਈ ਮਾਰਚ ਨੂੰ ਥੀਏਟਰਸ ਵਿੱਚ ਜਾਓਗੇ, ਪੂਰੀ ਸਟੋਰੀ ਤੁਹਾਨੂੰ ਪਤਾ ਲੱਗ ਜਾਏ। ਸੋ ਮੈਂ ਆਡੀਅੰਸ ਅੱਗੇ ਰਿਕੁਐਸਟ ਕਰੂੰਗੀ, ਸੋ ਪਲੀਜ਼ ਤੁਸੀਂ ਆਪਣੇ ਬਾਈ ਮਾਰਚ ਨੂੰ ਨੀਅਰੈਸਟ ਥੀਏਟਰ 'ਚ ਸੰਗਰਾਂਦ ਦੇਖਣ ਜ਼ਰੂਰ ਜਾਇਓ। ਤੁਸੀਂ ਮੈਂ ਪਹਿਲੀ ਵਾਰੀ ਜਿਹੜਾ ਕਿਰਦਾਰ ਪਲੇ ਕਰ ਰਹੀ ਹਾਂ, ਮੈਂ ਰੀਅਲ 'ਚ ਇੱਦਾਂ ਹੈ ਨਹੀਂ, because ਮੈਂ ਕਦੀ ਡਰੀ ਨਹੀਂ ਕਿਸੇ ਚੀਜ਼ ਤੋਂ, ਮੈਂ ਕਦੀ ਸ਼ਾਈ ਨਹੀਂ ਹੋਈ, ਬਟ ਇਹਦੇ ਵਿੱਚ ਮੈਂ ਇੱਕ ਡਿਫਰੈਂਟ ਕਿਰਦਾਰ, ਜੋ ਕਿ ਮੇਰੇ ਲਈ ਔਖਾ ਸੀਗਾ, but as a actor I think we are blessed ਕਿ ਸਾਨੂੰ ਚਾਂਸ ਮਿਲਦਾ ਡਿਫਰੈਂਟ ਡਿਫਰੈਂਟ ਕੈਰੈਕਟਰ ਪਲੇ ਕਰਨ ਨੂੰ। ਸੋ ਇੱਕ ਡਿਫਰੈਂਟ ਸ਼ੇਡ ਮਿਲੂਗਾ। ਸੋ ਇਹ ਤੁਹਾਨੂੰ ਬਾਈ ਮਾਰਚ ਨੂੰ ਬਾਕੀ ਡਿਟੇਲ ਮਿਲੂਗੀ।
ਕੀ ਹੈ ਥੋੜੀ ਜਿਹੀ ਜਾਂ ਸੇਮ?
I think ਇਹ ਅ, ਪਰਿਵਾਰਿਕ ਮੂਵੀ ਹੈ। ਜਿੱਦਾਂ ਅਸੀਂ ਕੋ- ਤੁਸੀਂ ਦੇਖਿਆ ਹੋਊਗਾ ਅਗਰ ਟ੍ਰੇਲਰ ਤੇ, ਅਸੀਂ ਪਰਿਵਾਰਿਕ ਫੈਮਿਲੀ ਮੂਵੀ ਆ, ਜੋ ਰਿਸ਼ਤਿਆਂ ਦੀ ਅਹਿਮੀਅਤ ਨੂੰ, ਚੀਜ਼ਾਂ ਦੀ ਜੋ ਦੌੜ ਚੱਲ ਰਹੀ ਆ, ਉਹਦੇ ਵਿੱਚ ਉਤਾਰ ਚੜ੍ਹਾਅ ਜੋ ਆਉਂਦੇ ਆ, ਉਹਦੇ ਬੇਸ ਦੇ ਉੱਤੇ ਆ। ਤੇ ਮੈਨੂੰ ਲੱਗਦਾ ਆਡੀਅੰਸ ਸਾਡੀ ਬਹੁਤ ਐਂਟਰਟੇਨ ਹੋਊਗੀ। ਅਰਦਾਸ ਕੀਤੀ ਆ ਕਿ ਅ, ਵਾਹਿਗੁਰੂ ਸਾਡੀ ਮੂਵੀ ਸੰਗਰਾਂਦ ਨੂੰ ਕਾਮਯਾਬ ਕਰੇ ਔਰ ਜਿਹਦੇ ਕਰਕੇ ਅਸੀਂ ਆਪਣੀ ਪੰਜਾਬੀ ਆਡੀਅੰਸ ਨੂੰ ਹੋਰ ਜ਼ਿਆਦਾ ਐਂਟਰਟੇਨ ਕਰੀਏ। ਸੋ ਬਸ ਵਾਹਿਗੁਰੂ ਅੱਗੇ ਹੀ ਅਰਦਾਸ ਜੀ। ਹਾਂਜੀ, ਤਾਈਓ ਅਸੀਂ ਵਾਹਿਗੁਰੂ ਨੇ ਸਾਨੂੰ ਇੱਥੇ ਬੁਲਾਇਆ। ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਹਾਂ ਕਿ ਸਾਨੂੰ ਅੱਜ ਇਹ ਮੌਕਾ ਮਿਲਿਆ ਵਾਹਿਗੁਰੂ ਦੀ ਧਰਤੀ ਤੇ ਪੈਰ ਪਾਉਣ ਦਾ। ਯੈਸ।